ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬੁਢਲਾਡਾ ਦੇ ਕਸਬਾ ਸਥਿਤ ਸਰਕਾਰੀ ਪੰਜਾਬ ਨੈਸ਼ਨਲ ਬੈਂਕ ਵਿੱਚੋਂ ਸੋਨਾ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਐਸਪੀਡੀ ਮਨਮੋਹਨ ਸਿੰਘ ਨੇ ਦੱਸਿਆ ਕਿ ਇਕੱਤੀ ਜੁਲਾਈ ਨੂੰ ਬੈਂਕ ਦੇ ਮੈਨੇਜਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਕਿ ਲਾਕਰ ਵਿੱਚੋਂ ਛੱਤੀ ਤੋਲੇ ਸੋਨਾ, ਜਿਸ ਦੀ ਕੀਮਤ ਸੈਂਤੀ ਲੱਖ ਰੁਪਏ, ਚੋਰੀ ਹੋ ਗਈ ਹੈ। ਜਦੋਂ ਪੁਲਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਜਾਂਚ ਕਰਦਿਆਂ ਪਾਇਆ ਕਿ ਗ੍ਰਿਫਤਾਰ ਇੱਕ ਜੋ ਚਪੜਾਸੀ ਲੱਗਿਆ ਸੀ, ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਪੀਅਨ ਕੋਲੋਂ ਅਠਾਰਾਂ ਤੋਲੇ ਸੋਨਾ ਜੋ ਬਰਾਮਦ ਕਰ ਲਿਆ ਗਿਆ, ਬਾਕੀ ਸੋਨਾ ਉਸਨੇ ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਦੀ ਗਿਰਵੀ ਰੱਖ ਕੇ ਲੋਨ ਲਿਆ ਹੋਇਆ ਹੈ। ਪੁਲਿਸ ਨੇ ਕਿਹਾ ਕਿ ਫਾਈਨੈਂਸ ਕੰਪਨੀ ਗਿਰਵੀ ਰੱਖੇ ਹੋਏ ਸੋਨੇ ਨੂੰ ਜਲਦੀ ਹੀ ਰਿਕਵਰੀ ਕਰ ਲਵੇਗੀ ਤੇ ਪੁਲਿਸ ਨੇ ਪੀਅਨ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕੌਣ-ਕੌਣ ਸ਼ਾਮਲ ਹਨ, ਇਸ ਸੰਬੰਧੀ ਜਾਣਕਾਰੀ ਪੁਲਿਸ ਅਧਿਕਾਰੀ ਦੇਣਗੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੀਅਨ ਜੋ ਪੀਐਨਬੀ ਬੈਂਕ ਦੇ ਵਿੱਚ ਲੱਗਿਆ ਸੀ, ਉਹਨੂੰ ਫੜਿਆ ਗਿਆ ਹੈ। ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ, ਕਿਉਂਕਿ ਜੇ ਬੰਦਾ ਬੈਂਕ ਵਿੱਚ ਸੁਰੱਖਿਅਤ ਨਹੀਂ ਤਾਂ ਫਿਰ ਸੁਰੱਖਿਅਤ ਕਿੱਥੇ ਹੈ? ਕਿਉਂਕਿ ਘਰਾਂ ਦੇ ਵਿੱਚ ਚੋਰੀ ਦੇ ਮਾਮਲੇ ਨੂੰ ਦੇਖ ਕੇ ਅਗਲਾ ਲੋਕਰ ਬੈਂਕਾਂ ਦੇ ਲੈਂਦਾ ਹੈ, ਪਰ ਜਦੋਂ ਬੈਂਕਾਂ ਦੇ ਵਿੱਚ ਹੀ ਕਰਮਚਾਰੀ ਇਹੋ ਜਿਹੀਆਂ ਘਟਨਾਵਾਂ ਕਰਨਗੇ ਤਾਂ ਲੋਕ ਫਿਰ ਵਿਸ਼ਵਾਸ ਕਿਸ ਤੇ ਕਰਨਗੇ? ਕਿਉਂਕਿ ਲੋਕਾਂ ਨੂੰ ਇੱਕ ਉਮੀਦ ਹੁੰਦੀ ਹੈ ਕਿ ਬੈਂਕਾਂ ਦੇ ਵਿੱਚ ਲਏ ਲੋਕਰਾਂ ਦੇ ਵਿੱਚ ਸਮਾਨ ਆ ਜਾਂ ਕੋਈ ਆਪਦੀ ਕੀਮਤੀ ਸਮਾਨ ਰੱਖਦੇ ਹਨ, ਕਿਉਂਕਿ ਵਿਸ਼ਵਾਸ ਹੁੰਦਾ ਇੱਕ ਬੈਂਕ ਤੇ। ਅਗਰ ਜੇ ਬੈਂਕ ਦੇ ਮੁਲਾਜ਼ਮ ਹੀ ਇਹੋ ਜਿਹੀ ਘਟਨਾਵਾਂ ਕਰਨਗੇ ਤਾਂ ਫਿਰ ਲੋਕ ਕਿਸ ਤੇ ਵਿਸ਼ਵਾਸ ਕਰਨ ਲਈ ਮਜਬੂਰ ਹੋਣਗੇ? ਕਿਉਂਕਿ ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਚੋਰੀ ਦੀਆਂ ਘਟਨਾਵਾਂ ਆਉਂਦੀਆਂ ਹਨ। ਇਸ ਨੂੰ ਵਜ੍ਹਾ ਨੂੰ ਦੇਖਦੇ ਲੋਕ ਲੋਕਰ ਵਗੈਰਾ ਬੈਂਕਾਂ ਤੋਂ ਲੈਂਦੇ ਹਨ। ਜਦੋਂ ਬੈਂਕਾਂ ਦੇ ਵਿੱਚ ਲੋਕਰ ਹੀ ਸੇਫ ਨਹੀਂ ਹਨ ਤਾਂ ਫਿਰ ਲੋਕ ਭਰੋਸਾ ਕਿਸ ਤੇ ਕਰਨਗੇ? ਇੱਕ ਸਵਾਲੀਆ ਨਿਸ਼ਾਨ ਪੈਂਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਬੈਂਕਾਂ ਦੇ ਵਿੱਚ ਲੋਕਾਂ ਵੱਲੋਂ ਨੌਕਰ ਜੋ ਲੋਕਰ ਲੈਂਦੇ ਹਨ, ਉਸ ਦੇ ਲਈ ਪੈਸੇ ਵੀ ਦਿੱਤੇ ਪੇ ਕਰੇ ਜਾਂਦੇ ਹਨ, ਜਿੱਥੇ ਇੱਕ ਪੇਮੈਂਟ ਕੀਤੀ ਜਾਂਦੀ ਹੈ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਜਿਹੜਾ ਇਕੱਤੀ ਤਰੀਕ ਪਿਛਲੇ ਮਹੀਨੇ ਦੀ ਪੰਜਾਬ ਨੈਸ਼ਨਲ ਬੈਂਕ ਬੁਢਲਾਡਾ ਦੇ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀਗੀ ਕਿ ਸਾਡੇ ਉਹਨਾਂ ਦੇ ਬੈਂਕ ਦੇ ਜਿਹੜੇ ਲੋਕਰ ਦੇ ਵਿੱਚੋਂ ਤਕਰੀਬਨ ਸੈਂਤੀ ਕੁ ਲੱਖ ਰੁਪਈਏ ਔਰ ਤਕਰੀਬਨ ਛੱਤੀ ਤੋਲੇ ਜਿਹੜਾ ਸੋਨਾ ਹੈ ਉਹ ਜਿਹੜਾ ਚੋਰੀ ਹੋਇਆ ਹੈ। ਉਹਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਬੈਂਕ ਦਾ ਪੀਅਨ ਅਸੀਂ ਕੱਲ੍ਹ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ ਅਠਾਰਾਂ ਤੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਹੈ, ਉਹਨੇ ਉਹ ਇਕਬਾਲ ਕਰ ਲਿਆ। ਉਹਨੇ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ, ਉਹਨੇ ਲੋਨ ਵਗੈਰਾ ਲਿਆ, ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਤੇ ਇਹ ਜਿਹੜਾ ਸਾਡਾ ਜਿਹੜਾ ਕੇਸ ਹੁਣ ਜਿਹੜਾ ਕਲੋਜ਼ ਹੋ ਗਿਆ।
ਸਰ, ਇਸ ਬਜਾਜ ਫਾਈਨਾਂਸ ਦੀ ਗੱਲ ਕੀਤੀ, ਇਸ ਮਾਮਲੇ 'ਚ ਤਾਂ ਇੱਕ ਨਵਾਂ ਪਹਿਲੂ ਵੀ ਆਇਆ ਵੀ ਚੋਰ ਚੋਰੀ ਕਰਕੇ ਗੋਲਡ ਉੱਥੇ ਵੀ ਦੇ ਸਕਦੇ ਆ। ਬਜਾਜ ਫਾਈਨਾਂਸ ਦੀ ਵੱਡੀ ਗਲਤੀ ਹੈ ਵੀ ਮਾਲਕੀ ਤੱਕ ਦੇ ਸਬੂਤ ਨਹੀਂ ਲਏ ਜਾਂਦੇ।
ਇਹ ਦੇਖੋ, ਜਿਹੜਾ ਅ, ਖਾਸ ਕਰਕੇ ਲੋਕਰਾਂ ਦੇ ਵਿੱਚ ਸੋਨਾ ਰੱਖਿਆ ਜਾਂਦਾ ਹੈ, ਲੋਕਰ ਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਕਿ ਉਹਦੇ ਵਿੱਚ ਕੋਈ ਵਿਜ਼ੂਅਲੀ ਕੋਈ ਚੈੱਕ ਨਹੀਂ ਕਰਦਾ। ਹੁਣ ਇਹ ਸੋਨਾ ਕਦੋਂ ਦਾ ਹੈ, ਕਿਸੇ ਦਾ ਕੋਈ ਪੁਸ਼ਤੀ ਸੋਨਾ ਹੋ ਸਕਦਾ ਹੈ, ਜਿਹੜਾ ਪੁਰਾਣਾ ਗੋਲਡ ਆਪਾਂ ਨੂੰ ਪਤਾ ਹੀ ਹੈ, ਸਾਡੇ ਇੱਥੇ ਰਿਵਾਜ ਰੱਖਿਆ ਹੁੰਦਾ ਕਾਫੀ, ਇਹ ਪ੍ਰੋਬੇਬਲੀ ਉਹ ਹੋ ਸਕਦਾ। ਬਟ ਅਸੀਂ ਇਸ ਚੀਜ਼ ਨੂੰ ਰੂਲ ਆਊਟ ਨਾ ਕਰਦਿਆਂ ਹੋਇਆਂ ਇਸ ਚੀਜ਼ ਦੀ ਤਹਿ ਤੱਕ ਪਹੁੰਚਾਂਗੇ। ਜੇ ਉਹਨਾਂ ਚੋਂ ਵੀ ਕੋਈ ਸਾਨੂੰ ਲੱਗਾ ਕੋਈ ਗੜਬੜ ਤੇ ਜ਼ਰੂਰ ਆਪਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕਰਾਂਗੇ।
ਸਰ, ਲੱਗਦਾ ਨਹੀਂ ਅਣਗਹਿਲੀ ਹੋਈ ਹੈ? ਇੱਕ ਪੀਅਨ ਆਰਾਮ ਨਾਲ ਚੋਰੀ ਕਰ ਲੈਂਦਾ ਗਾ ਸੋਨਾ ਕਿਸੇ ਦਾ, ਤਾਂ ਵੱਡੀ
ਦੇਖੋ, ਇਹ ਬੈਂਕ ਦਾ ਇਹ ਲੈਪਸ ਹੈਗਾ, ਬਟ ਇਹ ਵੀ ਇੱਕ ਮੈਨੇਜਰ ਦੀ ਮੁਸਤੈਦੀ ਵੀ ਹੈ ਕਿ ਜਿਹਨੂੰ ਇਹ ਪਤਾ ਲੱਗ ਗਿਆ, ਨਹੀਂ ਤੇ ਵੈਸੇ ਇਹ ਲੋਕਰ ਦੇ ਵਿੱਚ ਇਹੋ ਜਿਹੀ ਜਿਹੜੀ ਕਾਰਵਾਈ ਹੈ ਨਹੀਂ ਹੋਣੀ ਚਾਹੀਦੀ।
ਇਹਨੇ ਇਕੱਲੇ ਨਹੀਂ ਪਲਾਨਿੰਗ ਬਣਾਈ ਸੀ ਸੋਨਾ ਕੱਢਣ ਦੀ ਜਾਂ ਕੋਈ ਹੋਰ ਵੀ ਇਹਦੇ ਨਾਲ ਕੋਈ ਸਾਥ ਸੀ?
ਦੇਖੋ, ਹੁਣ ਸਾਨੂੰ ਇਹਨੇ ਇਕਬਾਲ ਕਰ ਲਿਆ, ਰਿਕਵਰੀ ਵੀ ਹੋ ਗਈ ਹੈ, ਜਿਹੜਾ ਬਾਕੀ ਹੈ ਪੂਰੇ ਦਾ ਪੂਰਾ। ਬਾਕੀ ਜੇ ਕੋਈ ਹੋਰ ਵੀ ਇਹਦੇ ਨਾਲ ਮਿਲਿਆ ਹੋਇਆ ਤੇ ਨੈਚੁਰਲੀ ਹੈ ਜਿਹੜਾ ਤਫਤੀਸ਼ ਅਸੀਂ ਜਿਹੜਾ ਇਹਦਾ ਰਿਮਾਂਡ ਲੈ ਰਹੇ ਹਾਂ, ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਇਹ ਜਿਹੜੀ ਜੇ ਗੱਲ ਸਾਹਮਣੇ ਆਏਗੀ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ।